ਜੀ ਹਾਂ, ਮੈਂ ਜਗਜੀਤ ਚਾਨਾ ਤੇ ਪਿਛਲੇ ਦੋ ਤਿੰਨ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਅਜਿਹੀ ਖਬਰ ਵੀ ਤੁਸੀਂ ਜ਼ਰੂਰ ਪੜ੍ਹੇਗੀ ਜੋ ਸਾਰਿਆਂ ਨੂੰ ਚਿੰਤਾ ਵੀ ਕਰਦੀ ਹੈ ਔਰ ਬਹੁਤ ਸਾਰੇ ਸ਼ੰਕੇ ਸਾਡੇ ਮਨ ਦੇ ਵਿੱਚ ਆਉਂਦੇ ਆ ਉਸ ਖਬਰ ਨੂੰ ਲੈ ਕੇ ਕਿ ਇਹ ਇਦਾਂ ਕਿਉਂ ਹੋ ਗਿਆ। ਦੇਸ਼ ਦੀ ਬਹੁਤ ਹੀ ਜਾਣੀ ਪਛਾਣੀ ਮਾਡਲ Jasmine Bhasin ਦੇ ਕੰਟੈਕਟ ਲੈਂਸ ਦੀ ਵਜ੍ਹਾ ਨਾਲ ਉਹਨਾਂ ਦੇ ਕਾਰਨੀਆਂ ਤੇ ਜਿਹੜਾ ਸਿੱਧਾ ਅਸਰ ਪਿਆ ਹੈ, ਉਹਦੇ ਨਾਲ ਉਹਨਾਂ ਦੀ ਅੱਖਾਂ ਦੀ ਜਿਹੜੀ ਲਾਈਟਿੰਗ ਆ ਉਹ ਚਲੇ ਗਈ ਆ। ਕੀ ਇਹ ਮਾਮਲਾ ਆ ਔਰ ਕਿਉਂ ਜ਼ਰੂਰੀ ਹੈ ਕੰਟੈਕਟ ਲੈਂਸ ਜਦੋਂ ਅਸੀਂ ਲਾਉਂਦੇ ਆ ਤਾਂ ਕੀ ਕੀ ਸੰਭਾਲ ਕਰਨੀ ਚਾਹੀਦੀ ਹੈ ਔਰ ਕੀ ਖਾਸ ਮਾਮਲਾ ਹੈ? ਸਾਡੇ ਨਾਲ ਅ, ਪੰਜਾਬ ਦੇ ਬਹੁਤ ਹੀ ਜਾਣੇ ਪਛਾਣੇ ਅੱਖਾਂ ਦੇ ਸਰਜਨ ਸਾਡੇ ਨਾਲ ਨੇ ਡਾਕਟਰ ਐਸ ਰਾਜਨ, ਜਿਨ੍ਹਾਂ ਨਾਲ ਅਸੀਂ ਇਸ ਵਾਕਿਅਤ ਬਾਰੇ ਵੀ ਉਹਨਾਂ ਕੋਲ ਪੁੱਛਾਂਗੇ ਕੀ ਵਾਕਿਆ ਹੋਇਆ ਔਰ ਕਿਉਂ ਹੋਇਆ, ਕੀ ਰੀਜ਼ਨ ਸੀ ਇਸ ਤੇ ਔਰ ਕਿਵੇਂ ਇਸ ਵਾਕਿਆ ਤੋਂ ਬਚਿਆ ਜਾ ਸਕਦਾ, ਉਸ ਬਾਰੇ ਵੀ ਜ਼ਿਕਰ ਕਰਾਂਗੇ। ਨਾਲ ਨਾਲ ਮਾਨਸੂਨ ਆ ਰਿਹਾ ਹੈ, ਅੱਖਾਂ ਦੀ ਸੰਭਾਲ ਨੂੰ ਲੈ ਕੇ ਵੀ ਉਹਨਾਂ ਕੋਲ ਟਿਪਸ ਪੁੱਛਾਂਗੇ ਅਤੇ ਖਾਸ ਤੌਰ ਤੇ ਗੱਲ ਕਰਾਂਗੇ ਅਜੋਕੇ ਦੌਰ ਦੇ ਵਿੱਚ ਕੰਟੈਕਟ ਲੈਂਸ ਜੇ ਅਸੀਂ ਲਾਣੇ ਆ ਤਾਂ ਉਹ ਕਿਸ ਤਰ੍ਹਾਂ ਦੇ ਹੋਣ। ਸਾਡੇ ਨਾਲ ਨੇ ਡਾਕਟਰ ਐਸ ਰਾਜਨ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਮੈਨੂੰ ਸਭ ਤੋਂ ਪਹਿਲਾਂ ਤਾਂ ਇਹੀ ਦਿਓ, ਕਿਉਂਕਿ ਇੱਕਦਮ ਸਾਡੇ ਦਿਮਾਗ ਦੇ ਵਿੱਚ ਜਦੋਂ ਬੰਦੇ ਦੀ ਅੱਖਾਂ ਦੀ ਰੌਸ਼ਨੀ ਹੁੰਦੀ ਆ ਤਾਂ ਉਹ ਹੋਰ ਹੁੰਦਾ, ਬਟ ਜਦੋਂ ਇੱਕਦਮ ਜੇ ਪਤਾ ਲੱਗੇ ਮੇਰੀ ਰੌਸ਼ਨੀ ਚਲੇ ਗਈ ਤੇ ਉਹ ਇੱਕ ਬਹੁਤ ਵੱਡਾ ਧੱਕਾ ਹੁੰਦਾ ਆ। Jasmine Bhasin ਨਾਲ ਕੀ ਹੋਇਆ ਇਦਾਂ ਦਾ?
ਹਾਂ, ਪਹਿਲੇ ਤਾਂ ਇਹ ਗੱਲ ਹੈ ਕਿ ਜਦੋਂ ਜੈਸਮੀਨ ਦਾ ਇਹ ਕੇਸ ਸਾਰਿਆਂ ਨੇ ਸੁਣਿਆ ਤੇ ਬੜੇ ਫੋਨਸ ਆਉਣ ਲੱਗ ਪਏ ਕਿ ਜਿਨ੍ਹਾਂ ਨੇ ਅੱਖਾਂ ਦੇ ਵਿੱਚ ਲੈਂਸ ਪਵਾਏ ਸੀ, ਉਹਨਾਂ ਦੇ ਵੀ ਫੋਨ ਆਉਣ ਲੱਗ ਪਏ ਕਿ ਇਹ ਕਿਸ ਤਰ੍ਹਾਂ ਦੇ ਲੈਂਸ ਸੀਗੇ ਕਿ ਜਿਨ੍ਹਾਂ ਦੇ ਨਾਲ ਇਹ ਰ- ਅੱਖਾਂ ਦੀ ਰੋਸ਼ਨੀ ਜਾਂ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਫੋਟੋਗ੍ਰਾਫਸ ਆ ਰਹੀਆਂ, ਦੋਨੇ ਅੱਖਾਂ ਤੇ ਉਹਨਾਂ ਨੇ ਪੈਚ ਬੰਨੇ ਹੋਏ ਆ ਔਰ ਕਹਿ ਰਿਹਾ ਕਿ ਕਹਿ ਰਿਹਾ ਕਿ ਮੇਰੀ ਰੋਸ਼ਨੀ ਚਲੀ ਗਈ। ਤੇ ਮੈਂ ਇੱਥੇ ਕਲੀਅਰ ਕਰਦਾ ਕਿ ਜਿਹੜੇ ਉਹਨਾਂ ਨੇ ਲੈਂਸ, ਕੰਟੈਕਟ ਲੈਂਸ ਪਾਏ ਸੀ ਅੱਖਾਂ ਦੇ ਉੱਪਰ, ਕੋਰਨੀਆ ਦੇ ਉੱਪਰ ਜਿਹੜੇ ਅਸੀਂ ਪਾਉਂਦੇ ਆ, ਉਹਦੇ ਦੇ ਨਾਲ ਜਿਹੜਾ ਕੋਰਨੀਆ ਸੀ ਉਹ 'ਚ ਅਬਰੇਜ਼ਨ ਹੋ ਗਈ ਜਾਂ ਇਨਫੈਕਸ਼ਨ ਹੋ ਗਈ, ਕਿਸੇ ਵੀ ਕਾਰਨ ਕਰਕੇ ਜਿਹੜਾ ਉਹ ਕੋਰਨੀਆ ਧੁੰਦਲਾ ਹੋ ਗਿਆ। ਜਿਹੜੇ ਅਸੀਂ ਅੱਖ ਦੇ ਵਿੱਚ ਲੈਂਸ ਪਾਉਂਦੇ ਆ, ਉਹ ਕਾਰਨ ਨਹੀਂ ਸੀਗਾ, ਕਾਰਨ ਕੰਟੈਕਟ ਲੈਂਸ ਸੀਗਾ।
ਜਿਹੜੇ ਉੱਪਰ ਆਪਾਂ ਸੰਭਾਲ ਲਈ ਪਾਉਂਦੇ ਹਾਂ।
ਜਿਹੜੇ ਆਪਾਂ ਅ, ਕਈ ਅਸੀਂ ਹਮੇਸ਼ਾ ਹੀ ਅਵੋਇਡ ਕਰਦੇ ਹਾਂ ਪੇਸ਼ੈਂਟ ਨੂੰ, ਅਸੀਂ ਇਹੀ ਕਹਿੰਦੇ ਹਾਂ ਕਿ ਕੰਟੈਕਟ ਲੈਂਸ ਤੁਸੀਂ ਜ਼ਿਆਦਾ ਦੇਰ ਨਾ ਪਾਓ, ਕਿਉਂਕਿ ਇਹ ਅੱਖ ਦੇ ਉੱਪਰ ਜਦੋਂ ਅਸੀਂ ਕੋਰਨੀਆ ਦੇ ਉੱਪਰ ਲਗਾਉਂਦੇ ਹਾਂ ਤੇ ਸਾਡਾ ਜਿਹੜਾ ਕੋਰਨੀਆ ਆ, ਦੇਖੋ ਆ ਸਾਡੀ ਅੱਖ ਹੈ, ਅੱਖ ਦਾ ਜਿਹੜਾ ਸਭ ਤੋਂ ਬਾਹਰਲਾ ਭਾਗ ਹੁੰਦਾ ਹੈ, ਇਹਨੂੰ ਅਸੀਂ ਕੋਰਨੀਆ ਕਹਿੰਦੇ ਹਾਂ। ਹਾਂਜੀ, ਆਹ ਵਾਲਾ ਹਿੱਸਾ, ਆਹ ਵਾਲਾ ਜਿਹੜਾ ਸਾਡੀ ਸਾ- ਅੱਖ ਤੋਂ ਸਭ ਤੋਂ ਬਾਹਰ ਹੁੰਦਾ, ਇਹਦੇ ਉੱਪਰ ਅਸੀਂ ਕੰਟੈਕਟ ਲੈਂਸ ਇੱਕ ਹੋਰ ਰੱਖ ਦਿੰਦੇ ਹਾਂ। ਉਹਦਾ ਕਾਰਨ ਕੀ ਹੁੰਦਾ? ਕਈ ਵਾਰੀ ਸਾਡੇ ਐਨਕ ਦਾ ਨੰਬਰ ਲੱਗਿਆ ਹੁੰਦਾ, ਅਸੀਂ ਐਨਕ ਨਹੀਂ ਲਗਾਉਣੀ ਚਾਹੁੰਦੇ, ਉਹਦੇ ਲਈ ਅਸੀਂ ਉਹਨੂੰ ਜਿਹੜਾ ਹੈਗਾ ਕੰਟੈਕਟ ਲੈਂਸ ਰੱਖ ਦਿੰਦੇ ਹਾਂ। ਔਰ ਉਹ ਕੰਟੈਕਟ ਲੈਂਸ ਪਰ ਕਈ ਵਾਰੀ ਹੱਥ ਨਹੀਂ ਧੋਂਦੇ, ਅੱਖ 'ਚ ਲੈਂਸ ਪਾਉਣ ਲੱਗੇ ਕਈ ਵਾਰੀ ਆਏ ਆਪਾਂ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਰਾਤ ਨੂੰ ਭੁੱਲ ਜਾਂਦੇ ਆ ਕਈ ਪੇਸ਼ੈਂਟ।
ਪ੍ਰੋਪਰ ਲਾਣ ਲੱਗੇ ਆਪਾਂ ਕੇਅਰ ਨਹੀਂ ਵਰਤੀ।
ਹਾਂ, ਕਈ ਵਾਰੀ ਜਿਹੜਾ ਸੋਲੂਸ਼ਨ ਹੁੰਦਾ ਆ, ਜਿਹਦੇ ਵਿੱਚ ਉਹ ਲੈਂਸ ਹੁੰਦਾ ਆ, ਉਹ ਪੁਰਾਣਾ ਹੁੰਦਾ, ਉਹਦੇ ਵਿੱਚ ਇਨਫੈਕਸ਼ਨ ਹੁੰਦੀ ਹੈ।
ਅੱਛਾ, ਇਹ ਇਹ ਕੋ- ਇਹ ਲਾਉਣਾ ਜ਼ਰੂਰੀ ਹੁੰਦਾ ਕੰਟੈਕਟ ਲੈਂਸ?
ਜੇ ਕਈ ਵਾਰੀ ਪਾਰਟੀਆਂ ਹੁੰਦੀ ਆ, ਕਈ ਵਾਰੀ ਸਕੂਲ ਬੱਚੇ ਅੱਜ ਕੱਲ੍ਹ ਐਨਕ ਲਗਾਉਣਾ ਪਸੰਦ ਨਹੀਂ ਕਰਦੇ।
ਔਰ ਉਹਨੂੰ ਉਹਦਾ ਜੋ ਅਲਟਰਨੇਟਿਵ ਹੈਗਾ, ਉਹਦਾ ਆਪਸ਼ਨਸ ਆ, ਕਈ ਵਾਰੀ ਕੰਟੈਕਟ ਲੈਂਸ ਹੈ। ਜਦ ਕਿ ਅਸੀਂ ਉਹਨਾਂ ਨੂੰ ਇਹ ਕਹੀਦਾ ਕਿ ਤੁਸੀਂ ਕੰਟੈਕਟ ਲੈਂਸ ਨਾ ਲਗਾਓ, ਜਦੋਂ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਜ਼ਿਆਦਾ ਹੈ, ਤੁਸੀਂ ਲੇਸਿਕ ਕਰਵਾ ਲਓ, ਪਰਮਾਨੈਂਟਲੀ ਜਿਹੜਾ ਆ ਐਨਕ ਉਤਰਵਾ ਲਓ। ਬਾਰ-ਬਾਰ ਜਿਹੜਾ, ਕਿਉਂਕਿ ਕੋ- ਜਦੋਂ ਵੀ ਕੰਟੈਕਟ ਲੈਂਸ ਅਸੀਂ ਆਪਣੇ ਕੋਰਨੀਆ ਤੇ ਲਗਾਵਾਂਗੇ ਤਾਂ ਹਮੇਸ਼ਾ ਇਨਫੈਕਸ਼ਨ ਦੇ ਚਾਂਸਸ, ਅਬਰੇਜ਼ਨ ਦੇ ਚਾਂਸਸ ਔਰ ਹੋਰ ਕੋਰਨੀਅਲ ਪ੍ਰੋਬਲਮਸ ਦੇ ਚਾਂਸਸ ਹਮੇਸ਼ਾ ਹੀ ਬਣੇ ਰਹਿਣਗੇ। ਸੋ ਇਹ ਬੜਾ ਜ਼ਰੂਰੀ ਹੈ ਕਿ ਜੇ ਤੁਸੀਂ ਕੰਟੈਕਟ ਲੈਂਸ ਲਗਾਉਣੇ ਵੀ ਤੁਹਾਨੂੰ ਪੈਂਦੇ ਆ ਤਾਂ ਤੁਸੀਂ ਚੰਗੀ ਤਰ੍ਹਾਂ ਹੱਥ ਧੋ ਕੇ ਫਿਰ ਕੰਟੈਕਟ ਲੈਂਸ ਲਗਾਓ, ਉਹਦਾ ਜਿਹੜਾ ਸੋਲਿਊਸ਼ਨ ਹੈ ਉਹਨੂੰ ਚੇਂਜ ਕਰਦੇ ਰਹੋ। ਔਰ ਜਿਹੜਾ ਕੰਟੈਕਟ ਲੈਂਸ ਆ, ਕਈ ਡੇਲੀ ਵੀਅਰ ਆਉਂਦੇ ਆ, ਕਈ ਮੰਥਲੀ ਵੀਅਰ ਆਉਂਦੇ ਆ, ਕਈ
ਅੱਛਾ, ਇਹਨਾਂ ਦੀ ਵੀ ਏਜ ਹੁੰਦੀ ਵੀ ਕਿੰਨੀ ਦੇਰ ਲਈ ਵਰਤ ਕੇ ਤੁਸੀਂ ਇਹਨੂੰ ਸੁੱਟ ਦੇਣਾ?
ਜੀ, ਇਹਦੀ ਵੀ ਇੱਕ ਇਹਦਾ ਇਹਦਾ ਇੱਕ ਟਾਈਮ ਪੀਰੀਅਡ ਹੁੰਦਾ ਹੈ ਜਿਹਦੇ ਵਿੱਚ ਇਹਨੂੰ ਯੂਜ਼ ਕਰਨੇ ਹੁੰਦੇ ਕਿ ਡੇਲੀ ਵੀਅਰ ਆਉਂਦੇ ਹੈਗੇ ਆ, ਉਹਨੂੰ ਅਸੀਂ ਦੁਬਾਰਾ ਨਹੀਂ ਯੂਜ਼ ਕਰ ਸਕਦੇ, ਡਿਸਪੋਜ਼ੇਬਲ ਹੁੰਦੇ ਆ। ਕਈਆਂ ਨੂੰ ਅਸੀਂ ਬਾਰ-ਬਾਰ ਯੂਜ਼ ਕਰ ਸਕਦੇ ਹਾਂ। ਸੋ ਕੰਟੈਕਟ ਲੈਂਸ ਜਦੋਂ ਵੀ ਯੂਜ਼ ਕਰਨਾ, ਅਸੀਂ ਇਹ ਧਿਆਨ ਰੱਖਣਾ ਕਿ ਜਿਹੜੀ ਸੋਲੂਸ਼ਨ ਨੂੰ ਅਸੀਂ ਯੂਜ਼ ਕਰਦੇ ਹਾਂ, ਜਿਹਦੇ ਵਿੱਚ ਅਸੀਂ ਉਹਨੂੰ ਸਟੋਰ ਕਰ ਰਹੇ ਹਾਂ, ਉਹ ਜ਼ਰੂਰ ਸਾਫ਼ ਹੋਵੇ, ਉਹ ਜ਼ਰੂਰ ਉਹਦਾ ਦੇਖਿਆ ਉਹਦੀ ਕਲੈਰਿਟੀ ਹੋਵੇ, ਉਹਨੂੰ ਅਸੀਂ ਦੇਖ ਸਕਦੇ ਹਾਂ ਕਿ ਕਲੀਅਰ ਹੈ, ਉਹਦੇ ਵਿੱਚ ਕੋਈ ਪਾਰਟੀਕਲ ਤਾਂ ਨਹੀਂ ਦਿਖ ਰਹੇ। ਕੋਈ ਫੰਗਲ ਪਾਰਟੀਕਲ ਹੋ ਸਕਦਾ, ਕੋਈ ਹੋਰ ਤਰ੍ਹਾਂ ਦਾ ਪਾਰਟੀਕਲ ਹੋ ਸਕਦਾ ਜਿਹੜਾ ਕਿ ਸਾਡੀ ਅੱਖ ਦੇ ਵਿੱਚ ਜਾ ਕੇ ਅੱਖ ਨੂੰ ਇਨਫੈਕਸ਼ਨ ਕਰ ਸਕਦਾ। ਔਰ ਜੇ ਕਈ ਵਾਰੀ ਤਾਂ ਫੰਗਲ ਇਨਫੈਕਸ਼ਨ ਇੰਨੀ ਸਵੀਅਰ ਹੋ ਜਾਂਦੀ ਆ ਕਿ ਉਹ ਕਈ ਕਈ ਮਹੀਨੇ ਲੈ ਜਾਂਦੀ ਆ ਕੰਟਰੋਲ।
ਹੁਣ ਇਹ ਅ, Jasmine Bhasin ਦੇ ਮਾਮਲੇ ਵਿੱਚ ਗੱਲ ਕੀਤੀ ਜਾਵੇ ਤਾਂ ਇਹ ਕਿਸ ਤਰ੍ਹਾਂ ਦੀ ਹੋਊਗੀ? ਕੋਈ ਆਇਆ ਇਹਦਾ ਰਿਸਰਚ ਅੱਗੇ ਵੀ ਕਿਉਂ ਹੋਇਆ ਤਾਂ ਕਿੰਨਾ ਟਾਈਮ ਲੱਗੇਗਾ?
ਆ ਮੋਸਟ ਪ੍ਰੋਬਬਲੀ ਡਾਕਟਰਸ ਨੇ, ਜਿਸ ਤਰ੍ਹਾਂ ਅ, ਅੱਜ ਵੀ ਇੱਕ ਨਿਊਜ਼ ਆਈ ਹੈ ਕਿ ਡਾਕਟਰਾਂ ਨੇ ਕਿਹਾ ਕਿ ਹੋਪਫੁਲੀ ਉਹ ਥੋੜੇ ਦਿਨਾਂ 'ਚ ਸਹੀ ਹੋ ਜਾਣਗੇ। ਹਾਂ, ਤੇ ਗੁੱਡ ਨਿਊਜ਼ ਹੈ ਕਿ ਕੋਰਨੀਆ ਜ਼ਿਆਦਾ ਇਨਫਿਲਟਰੇਟ ਨਹੀਂ ਹੋਇਆ, ਜੋ ਇਨਫੈਕਸ਼ਨ ਸੀ ਜ਼ਿਆਦਾ ਕੋਰਨੀਆ ਦੇ ਅੰਦਰ ਨਹੀਂ ਗਈ। ਬਟ ਇਹ ਚੀਜ਼ਾਂ ਦਾ ਸਾਨੂੰ ਹਮੇਸ਼ਾ ਹੀ ਧਿਆਨ ਰੱਖਣਾ ਚਾਹੀਦਾ ਹੈ। ਔਰ ਦੂਸਰੀ ਗੱਲ, ਅੱਜ ਕੱਲ੍ਹ ਦਾ ਵੈਦਰ ਜੋ ਇਸ ਤਰ੍ਹਾਂ ਦਾ ਹੈ ਕਿ ਹਿਊਮਿਡ ਵੈਦਰ ਹੈ। ਇਹ ਜਿਹੜਾ ਵੈਦਰ ਹੁੰਦਾ ਆ, ਤੁਸੀਂ ਦੇਖਿਆ ਹੋਣਾ ਕਿ ਇਸ ਵੈਦਰ ਵਿੱਚ ਫਲੂ ਵੀ ਬਹੁਤ ਕਈ ਵਾਰੀ ਸ਼ੁਰੂ ਹੋ ਜਾਂਦਾ। ਉਹਦਾ ਰੀਜ਼ਨ ਇਹੀ ਹੈ ਕਿ ਜਿਹੜਾ ਇਹ ਵੈਦਰ ਹੈ, ਹਿਊਮਿਡ ਵੈਦਰ ਆ, ਟੈਂਪਰੇਚਰ ਸੈਂਤੀ ਪੈਂਤੀ ਤੋਂ ਲੈ ਕੇ ਚਾਲੀ ਪੰਤਾਲੀ ਦੇ ਵਿੱਚ ਰਹਿ ਰਿਹਾ ਆ, ਜਿਹੜੀ ਸਾਡੀ ਹਿਊਮਿਡਿਟੀ ਆ, ਜਿਹੜਾ ਸਾਡਾ ਵਾਟਰ ਕੰਟੈਂਟ ਆ, ਉਹ ਜ਼ਿਆਦਾ ਹੈਗਾ। ਇਹ ਜਿਹੜਾ ਵੈਦਰ ਆ, ਇਹ ਵਾਇਰਸ ਹੋ ਗਏ, ਬੈਕਟੀਰੀਆ ਹੋ ਗਿਆ, ਫੰਗਸ ਹੋ ਗਿਆ, ਇਹਨਾਂ ਦੀ ਗਰੋਥ ਲਈ ਫੇਵਰੇਬਲ ਵੈਦਰ ਹੈਗਾ।
ਅੱਛਾ, ਫੰਗਲ ਇਨਫੈਕਸ਼ਨ ਜਦੋਂ ਹੁੰਦਾ ਹੈ, ਉਹਦੇ ਮੈਨੂੰ ਥੋੜੇ ਜਿਹੇ ਸਿੰਪਟਮ ਵੀ ਦੱਸ ਦਿਓ ਕੀ ਹੁੰਦੇ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਸਾਨੂੰ ਪਤਾ ਹੋਵੇ ਵੀ ਸਾਡੇ ਅੱਖਾਂ ਦੇ ਵਿੱਚ ਕੁਝ ਇਨਫੈਕਸ਼ਨ ਹੋ ਰਿਹਾ, ਉਹ ਕਿਹੜਾ ਇਨਫੈਕਸ਼ਨ ਹੈਗਾ।
ਜੀ, ਬੈਕਟੀਰੀਅਲ ਇਨਫੈਕਸ਼ਨ ਕਿਸੇ ਬੈਕਟੀਰੀਆ, ਇੱਕ ਬੈਕਟੀਰੀਆ ਹੁੰਦੇ ਆ, ਫੰਗਸ ਹੁੰਦੇ, ਵਾਇਰਲ ਹੁੰਦਾ ਹੈਗਾ। ਜਿਹੜਾ ਬੈਕਟੀਰੀਅਲ ਇਨਫੈਕਸ਼ਨ, ਉਹ ਤਾਂ ਕਾਮਨ, ਗੰਦੇ ਹੱਥ ਲੱਗ ਗਏ ਸਾਡਾ, ਕਿਸੇ ਟੱਚ ਹੋ ਗਿਆ, ਇਸ ਤਰ੍ਹਾਂ ਹੋ ਗਿਆ। ਫੰਗਲ ਇਨਫੈਕਸ਼ਨ ਜ਼ਿਆਦਾਤਰ ਕੋਈ ਵੀ ਵੈਜੀਟੇਟਿਵ ਮਟੀਰੀਅਲ ਸਾਡੀ ਅੱਖ 'ਚ ਕਦੀ ਕੋਈ ਕੋਈ ਜ਼ਿਆਦਾ ਆਉਂਦੇ ਆ, ਕੋਈ ਜੀਰੀ ਪੈ ਗਈ, ਗੰਨੇ ਦਾ ਜਿਹੜਾ ਉਹ ਜੋ ਅੱਕ ਜਿਹਾ ਹੁੰਦਾ ਉਹ ਪੈ ਗਿਆ, ਜਾਂ ਕੋਈ ਅ, ਇਸ ਤਰ੍ਹਾਂ ਦੀ ਕੋਈ ਵੈਜੀਟੇਟਿਵ, ਕੋਈ ਅਸੀਂ ਜਾ ਰਹੇ ਸੀ, ਕੋਈ ਪਲਾਂਟ ਦਾ ਕੋਈ ਇੱਕ ਕੋਈ ਪੋਰਸ਼ਨ ਪੈ ਗਿਆ, ਮਤਲਬ ਜਿਹੜੀ ਵੈਜੀਟੇਟਿਵ ਕੋਈ ਚੀਜ਼ ਹੈਗੀ ਆ ਉਹਦੇ ਨਾਲ ਪੈਂਦੀ ਆ। ਉਹਦੇ ਉਹਦੇ ਵਿੱਚ ਫੰਗਸ, ਮਤਲਬ ਜਿਹਨੂੰ ਆਪਾਂ ਪੰਜਾਬੀ ਚ ਉੱਲੀ ਕਹਿ ਦਿੰਦੇ ਆ, ਤੇ ਉਹ ਫੰਗਲ ਬਹੁਤ ਤਰ੍ਹਾਂ ਦੀ ਹੁੰਦੀ ਹੈ ਔਰ ਫੰਗਸ ਇੱਕ ਵਾਰੀ ਅੱਖ ਦੇ ਕੋਰਨੀਆ 'ਚ ਇਨਫਿਲਟਰੇਟ ਕਰ ਜਾਏ ਤਾਂ ਫਿਰ ਬੜੇ ਸਾਡੇ ਲਈ ਵੀ ਬਹੁਤ ਔਖਾ ਹੋ ਜਾਂਦਾ ਡਾਕਟਰਸ ਲਈ, ਕਿਉਂਕਿ ਪੇਸ਼ੈਂਟ ਬਹੁਤ ਔਖਾ ਹੁੰਦਾ, ਅੱਖਾਂ 'ਚ ਰੜਕ ਪੈਂਦੀ ਆ, ਅੱਖਾਂ 'ਚ ਦਰਦ ਹੁੰਦਾ ਆ, ਅੱਖਾਂ ਦੀ ਰੋਸ਼ਨੀ ਹੌਲੀ ਹੌਲੀ ਜਾਣ ਲੱਗ ਪੈਂਦੀ ਆ। ਔਰ ਫੰਗਸ ਇੱਕ ਵਾਰੀ ਅੱਖ 'ਚ ਚੱਲ ਜਾਵੇ, ਫਿਰ ਉਹ ਬਹੁਤ ਮੁਸ਼ਕਲ ਦੇ ਨਾਲ ਜਿਹੜਾ ਰਿਵਾਈਵ ਜਿਹੜਾ ਹੈਗਾ ਕਲੀਅਰ ਕੋਰਨੀਆ ਦੁਬਾਰਾ ਹੁੰਦਾ। ਕਈ ਵਾਰੀ ਉਹ ਜਿਹੜਾ ਨਿਸ਼ਾਨ ਹੈ, ਉਹ ਫਿਰ ਅੱਖ ਤੇ ਰਹਿ ਜਾਂਦਾ ਜੀ।
ਆਮ ਤੌਰ ਤੇ ਖਾਸ ਦੇਖਣ ਵਾਲੀ ਗੱਲ ਇਹ ਹੈ, ਇਸ ਵਿਚਾਰ ਚਰਚਾ ਵਿੱਚ ਅਸੀਂ ਆਪਣੇ ਆਡੀਅੰਸ ਨੂੰ ਵੀ ਕਵਾਂਗੇ ਕਿ ਕੰਟੈਕਟ ਲੈਂਸ, ਜੇ ਕੰਟੈਕਟ ਲੈਂਸ ਤੁਸੀਂ ਪਾਣੇ ਆ ਤਾਂ ਉਹਨਾਂ ਦੀ ਇੱਕ ਉਮਰ ਹੁੰਦੀ ਆ, ਜਾਂ ਤਾਂ ਇੱਕ ਰੈਡੀ ਟੂ ਯੂਸ ਆ, ਇੱਕ ਵਾਰੀ ਪਾਇਆ ਤੁਸੀਂ ਉਹਨੂੰ ਫਿਰ ਲਾਤਾ, ਫਿਰ ਕੋਈ ਮਹੀਨੇ ਬਾਅਦ ਹੁੰਦੇ, ਕੋਈ ਛੇ ਛੇ ਮੰਥ ਦਾ ਹੁੰਦਾ। ਸੋ ਇਹਦਾ ਖਿਆਲ ਜ਼ਰੂਰ ਰੱਖਿਆ ਜਾਵੇ। ਜਿਵੇਂ ਬਿਲਕੁਲ ਕੋਵਿਡ ਦੇ ਜ਼ਮਾਨੇ ਦੇ ਵਿੱਚ ਆਪਣੇ ਕੋਲ ਮਾਸਕ ਆ, ਪਰ ਅਸੀਂ ਫਿਰ ਦੁਬਾਰਾ ਦੁਬਾਰਾ ਉਹ ਮਾਸਕ ਯੂਜ਼ ਕਰਦੇ ਹਾਂ, ਜਾਂ ਗਲਵਸ ਸਾਡੇ ਕੋਲ ਆ, ਗਲਵਸ ਦੀ ਵੀ ਉਮਰ ਆ, ਕਈ ਹੁੰਦੇ ਕਿ ਇੱਕ ਵਾਰੀ ਯੂਜ਼ ਕੀਤਾ ਉਹਨੂੰ ਸੁ- ਫਿਰ ਸੁੱਟ ਕੇ ਦੁਬਾਰਾ ਫਿਰ ਨਵਾਂ ਲਿਆ ਤੁਸੀਂ। ਤਾਂ ਇਹ ਜ਼ਰੂਰ ਖਿਆਲ ਰੱਖਿਆ ਜਾਵੇ, ਕਿਉਂਕਿ ਇਹ ਕਿਉਂਕਿ ਹੁਣ ਇਸ ਵੇਲੇ ਥਿਊਰੀ ਇਹੀ ਆ ਰਹੀ ਆ ਕਿ Jasmine Bhasin ਦੇ ਮਾਮਲੇ ਦੇ ਵਿੱਚ ਕੰਟੈਕਟ ਲੈਂਸ ਦੀ ਵਜ੍ਹਾ ਦੇ ਨਾਲ ਹੀ ਉਹਨਾਂ ਦੇ ਕੋਰਨੀਆਂ ਤੇ ਜਿਹੜਾ ਉਹ ਬਹੁਤ ਵੱਡਾ ਇਫੈਕਟ ਪਿਆ ਆ। ਡਾਕਟਰ ਸਾਹਿਬ, ਮਾਨਸੂਨ ਜਿਹੜੇ ਇਸ ਵੇਲੇ ਆਪਾਂ ਚਰਚਾ ਵੀ ਤੁਸੀਂ ਕੀਤੀ ਆ, ਕੀ ਟਿਪਸ ਦੇਣਾ ਚਾਹੋਗੇ? ਕਿਉਂਕਿ ਇਹ ਤਾਂ ਹਰ ਵਰਗ ਲਈ ਟਿਪਸ ਜ਼ਰੂਰੀ ਆ, ਬੱਚਿਆਂ ਲਈ ਵੀ, ਵੱਡਿਆਂ ਲਈ ਵੀ, ਕਿਉਂਕਿ ਜਿਹੜਾ ਟੈਂਪਰੇਚਰ ਆ ਉਹ ਵੱਧਦਾ ਘਟਦਾ ਹੈ ਬਹੁਤ ਜ਼ਿਆਦਾ।
ਹਾਂ, ਜਿਸ ਤਰ੍ਹਾਂ ਮੈਂ ਹੁਣੇ ਦੱਸਿਆ ਕਿ ਜਿਹੜਾ ਵੈਦਰ ਹੈ, ਇਹ ਫੇਵਰੇਬਲ ਹੈਗਾ ਹੈ ਸਾਰੇ ਤਰ੍ਹਾਂ ਦੇ ਮਾਈਕਰੋ ਆਰਗੇਨਿਜ਼ਮਸ ਦੇ ਲਈ। ਸੋ ਆਪਣੇ ਆਪ ਨੂੰ ਥੋੜਾ ਸਫਾਈ ਰੱਖਣੀ ਚਾਹੀਦੀ ਹੈ, ਬਾਰ-ਬਾਰ ਹੱਥ ਧੋਣੇ ਚਾਹੀਦੇ ਆ, ਗੰਦੇ ਹੱਥ ਨਹੀਂ ਲਾਉਣੇ ਚਾਹੀਦੇ, ਬਚਣਾ ਚਾਹੀਦਾ ਤੇ ਅੱਖ ਕਿ ਅੱਖ ਦੇ ਵਿੱਚ ਜ਼ਿਆਦਾ ਪਸੀਨਾ ਵਗੈਰਾ ਨਾ ਪਵੇ। ਜੇ ਕਈ ਤੁਹਾਨੂੰ ਲੱਗਦਾ ਵੀ ਅੱਖ 'ਚ ਇੱਦਾਂ ਇਸ ਤਰ੍ਹਾਂ ਦਾ ਹੋ ਰਿਹਾ, ਅੱਖ ਸਵੈਲਿੰਗ ਹੋ ਰਹੀ ਹੈ, ਤਾਂ ਬਰਫ਼ ਦੀਆਂ ਅ, ਬਰਫ਼ ਤੇ ਰੁਮਾਲ ਰੱਖ ਕੇ ਅੱਖ ਨੂੰ ਲਗਾ ਲਓ, ਇਨ ਸਪਾਈਟ ਆਫ ਕਿ ਛਿੱਟੇ ਮਾਰਨ ਨਾਲੋਂ। ਹਾਂ, ਉਹ ਕਿਉਂਕਿ ਛਿੱਟੇ ਮਾਰਨਾ ਕਿ ਜ਼ਿਆਦਾ ਬਹੁਤਾ ਅੱਛਾ ਨਹੀਂ ਹੁੰਦਾ। ਉਹਨਾਂ ਮੈਂ ਅਸੀਂ ਹਮੇਸ਼ਾ ਐਡਵਾਈਸ ਕਰਦੇ ਹਾਂ ਕਿ ਬਰਫ਼ ਤੇ ਰੁਮਾਲ ਰੱਖੋ, ਆਈਸਿੰਗ ਕਰ ਲਓ।
ਨਹੀਂ, ਉਹ ਫਿਰ ਅੰਦਰੋਂ ਹੋਏਗੀ ਜਾਂ ਬਾਹਰੋਂ ਆਈ?
ਆਈਸਿੰਗ ਬਾਹਰੋਂ, ਅੱਖ ਬੰਦ ਕਰਕੇ ਇਸ ਤਰ੍ਹਾਂ, ਹਾਂ, ਆ- ਇਸ ਤਰ੍ਹਾਂ ਕਰਨੀ ਹੈਗੀ ਆ। ਔਰ ਇਹ ਚੀਜ਼ਾਂ ਜਿਹੜੀਆਂ ਨ- ਇੱਕ ਹੋਰ ਚੀਜ਼, ਕਈ ਵਾਰੀ ਹੁੰਦਾ ਕਿ ਕਿ ਸਾਡੇ ਕੋਲ ਬਹੁਤ ਸਾਰੇ ਸੰਡੇ ਸ਼ਾਮ ਨੂੰ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ, ਡਾਕਟਰ ਸਾਹਿਬ, ਸਾਡਾ ਸੋਲੂਸ਼ਨ ਖਤਮ ਹੋ ਗਿਆ, ਕਿ ਸਾਡਾ ਕੰਟੈਕਟ ਲੈਂਸ ਅਸੀਂ ਹੁਣ ਉਤਾਰਨੇ ਆ, ਸਾਡੇ ਕੋਲ ਸਾਡੇ ਕੋਲ ਸੋਲੂਸ਼ਨ ਹੈ ਨਹੀਂਗਾ। ਤਾਂ ਉਹ ਜੇ ਨਾ ਵੀ ਹੋਵੇ, ਸਪੋਜ਼ ਕਰੋ, ਤਾਂ ਤੁਸੀਂ ਕਿਸੇ ਵੀ ਮੈਡੀਕਲ ਸ਼ਾਪ ਤੋਂ ਰਿੰਗਰ ਆਰ ਐਲ ਜਿਹਨੂੰ ਕਹਿੰਦੇ ਆ, ਰਿੰਗਰ ਲੈਕਟੇਟ।
ਪੂਰਾ ਕਲੀਅਰ ਕਰਨਾ।
ਰਿੰਗਰ ਲੈਕਟੇਟ ਆਰ ਐਲ, ਜਿਹਨੂੰ ਆਰ ਐਲ ਕਹਿੰਦੇ ਆ, ਜਾਂ ਨਾਰਮਲ ਸਲਾਈਨ, ਨਾਰਮਲ ਸਲਾਈਨ ਵੀ ਅਸੀਂ ਕਹਿ ਸਕਦੇ ਹਾਂ, ਐਨ ਐਸ ਜਿਹਨੂੰ ਐਨ ਐਸ ਕਹਿੰਦੇ ਆ, ਉਹਨੂੰ ਕਹੋ ਵੀ ਸਾਨੂੰ ਨਾਰਮਲ ਸਲਾਈਨ ਦੇ ਦਿਓ। ਉਹਦੇ ਵਿੱਚੋਂ ਤੁਸੀਂ ਸੋਲੂਸ਼ਨ ਲੈ ਕੇ ਆਪਣੇ ਲੈਂਸ ਨੂੰ ਸਟੋਰ ਕਰ ਸਕਦੇ ਆ, ਕਿਉਂਕਿ ਉਹ ਜਿਹੜਾ ਸੋਲੂਸ਼ਨ ਲੈਂਸਸ ਦਾ ਹੁੰਦਾ, ਉਹ ਵੀ ਇਹੀ ਹੁੰਦਾ ਹੈ, ਠੀਕ ਹੈ। ਔਰ ਥੋੜੇ ਟਾਈਮ ਦੇ ਲਈ ਤੁਸੀਂ ਸਟੋਰ ਕਰ ਸਕਦੇ ਆ। ਬਸ ਇਹ ਜ਼ਰੂਰ ਧਿਆਨ ਰੱਖਣਾ ਕਿ ਜਿਹੜਾ ਤੁਹਾਡਾ ਲੈਂਸ ਹੈ, ਉਹਦਾ ਜਿਹੜਾ ਸੋਲੂਸ਼ਨ ਹੈ, ਉਹ ਜ਼ਿਆਦਾ ਪੁਰਾਣਾ ਨਾ ਹੋਵੇ। ਉਹਨੂੰ ਡੇਲੀ ਚੇਂਜ ਕਰੋ, ਆਪਣੇ ਕੰਟੈਕਟ ਲੈਂਸ ਨੂੰ ਡੇਲੀ ਸਾਫ਼ ਕਰੋ, ਤਾਂ ਕਿ ਬਿਲਕੁਲ ਜਦੋਂ ਵੀ ਜ- ਆਪਣੀ ਅੱਖ 'ਚ ਪਾਉਣਾ, ਬਿਲਕੁਲ ਸਾਫ਼ ਹੋਵੇ।
ਔਰ ਅੱਖ 'ਚ ਪਾਉਣ ਦੀ ਵਿਧੀ ਵੀ ਸਾਨੂੰ ਦੱਸ ਦਿਓ, ਕਿਉਂਕਿ ਕਈ ਵਾਰ ਆਪਾਂ ਬਹੁਤ ਹੜਬੜਾਹਟ ਵਿੱਚ ਜਲਦੀ ਜਲਦੀ ਹੁੰਦੀ, ਕਿਸੇ ਫੰਕਸ਼ਨ ਤੇ ਜਾਣਾ, ਸਾਨੂੰ ਇੱਕਦਮ ਯਾਦ ਆਇਆ ਵੀ ਉਹ ਮੈਂ ਇਹ ਲਾ ਲਵਾਂ, ਆਪਾਂ ਫਟਾਫਟ ਲਾਵਾਂਗੇ ਨੈਚੁਰਲੀ।
ਉਹ ਤਾਂ ਵਿਦ ਐਕਸਪੀਰੀਅੰਸ ਹੁੰਦਾ, ਉਹ 'ਚ ਕੋਈ ਜਿੱਦਾਂ ਜਿੱਦਾਂ ਤੁਸੀਂ ਐਕਸਪੀਰੀਅੰਸ ਹੁੰਦਾ ਤਾਂ ਇੱਕ ਮੇਰੇ ਖਿਆਲ ਇੱਕ ਸੈਕਿੰਡ ਲੱਗਦਾ ਹੈਗਾ, ਤੁਸੀਂ ਇਸ ਤਰ੍ਹਾਂ ਉੱਪਰ ਕਰਕੇ ਇਸ- ਇਸ ਤਰ੍ਹਾਂ just put it on the your cornea ਤਾਂ ਉਹ ਤੇ ਉਹਦੇ ਵਿੱਚ ਤਾਂ ਕੋਈ ਗੱਲ ਨਹੀਂ ਹੈਗੀ।
ਉਹ ਅਸੀਂ ਕਿਉਂਕਿ ਪਹਿਲਾ ਇਨਸੀਡੈਂਸ ਆ, ਮਤਲਬ ਹੁਣ ਆਇਆ ਜਿਹੜਾ ਇਹ।
ਨਹੀਂ, ਇਹ ਪਹਿਲਾ ਇਨਸੀਡੈਂਟ ਹੈ ਜਿਹੜਾ ਰਿਪੋਰਟ ਹੋਇਆ ਆ ਔਰ ਜਿਹੜਾ ਬਹੁਤ ਅ, ਅੱਛੇ ਮਾਡਲ
ਸੈਲੀਬ੍ਰਿਟੀ ਸੀ, ਇਸ ਲਈ ਜ਼ਿਆਦਾ ਜਲਦੀ ਉਹ
ਜ਼ਿਆਦਾ ਉਹ ਫੈਲਿਆ। ਅਦਰਵਾਈਜ਼ ਸਾਡੇ ਕੋਲ ਤਾਂ I think ਹਰੇਕ ਮਹੀਨੇ ਇੱਕ ਅੱਧਾ ਪੇਸ਼ੈਂਟ, ਹਾਂ, ਕੰਟੈਕਟ ਲੈਂਸ ਦੀ ਇਨਫੈਕਸ਼ਨ ਦੇ ਨਾਲ ਸਾਡੇ ਕੋਲ ਤਾਂ ਆਉਂਦੇ ਰਹਿੰਦੇ ਹੈਗੇ ਆ।
ਅੱਛਾ, ਬਹੁਤ ਸਾਰੇ ਅ, ਹੁਣ ਗੱਲਬਾਤ ਜਦੋਂ ਇਹ ਚੱਲੀ ਆ ਤਾਂ ਬਹੁਤ ਸਾਰੇ ਲੋਕ ਨਾ ਫਿਰ ਇਦਾਂ ਇਨਕੁਆਇਰੀਜ਼ ਆਉਂਦੀ ਆ ਵੀ ਆਪਰੇਸ਼ਨ ਹੀ ਖਰਾਬ ਹੋ ਗਿਆ ਸਾਡਾ, ਜਾਂ ਜਿਵੇਂ ਆਪਾਂ ਸਟਾਰਟਿੰਗ ਤੇ ਤੁਸੀਂ ਗੱਲ ਕੀਤੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਜਿਹੜੇ ਲੈਂਸ ਖਰਾਬ ਹੋਏ ਆ, ਜਿਹੜੀ ਪ੍ਰੋਬਲਮ ਜੋ ਵੀ ਹੋਈ ਆ, ਇਹ ਕੰਟੈਕਟ ਲੈਂਸਸ ਕਰਕੇ ਹੋਈ ਆ ਜਿਹੜੀ ਅਸੀਂ ਅੱਖ ਦੇ ਉੱਪਰ ਪਾਉਂਦੇ ਆ। ਉਹਨਾਂ ਪੇਸ਼ੈਂਟਸ ਦੇ ਲਈ ਮੈਂ ਕਹਿੰਦਾ ਕਿ ਜੇ ਤੁਹਾਡੀ ਅਠਾਰਾਂ ਸਾਲ ਤੋਂ ਉਮਰ ਜ਼ਿਆਦਾ ਆ ਤਾਂ ਤੁਸੀਂ ਕੰਟੈਕਟ ਲੈਂਸ ਜ਼ਿਆਦਾ ਨਾ ਯੂਜ਼ ਕਰੋ, ਕਦੀ ਵੀ ਜ਼- ਨਾ ਯੂਜ਼ ਕਰੋ, ਕਿਉਂਕਿ ਜਦੋਂ ਅਸੀਂ ਇਹ ਬਹੁਤ ਲੰਬਾ ਕੰਟੈਕਟ ਲੈਂਸ ਯੂਜ਼ ਕਰਦੇ ਹਾਂ ਤਾਂ ਜਦੋਂ ਸਾਡੀ ਉਮਰ ਚਾਲੀ ਪੰਜਾਹ ਪਲੱਸ ਹੁੰਦੀ ਹੈ ਤਾਂ ਇੱਕ ਕੋਰਨੀਆ ਇੱਕ ਹਲਕੀ ਜਿਹੀ ਹੇਜ਼ ਹੋ ਜਾਂਦੀ ਆ, ਸਾਨੂੰ ਪਤਾ ਲੱਗ ਜਾਂਦਾ ਕਿ ਹੇਜ਼ ਹੈ ਔਰ ਉਹ ਸਾਰੀ ਉਮਰ ਉਹਨੂੰ ਧੁੰਦਲਾ ਦਿਖਦਾ ਹੈਗਾ। ਇਸ ਕਰਕੇ ਬੈਟਰ ਹੈ ਕਿ ਜਿਹੜੇ ਅਦਰ ਆਪਸ਼ਨ, ਨੰਬਰ ਇੱਕ ਤਾਂ ਸਪੈਕਸ ਯੂਜ਼ ਕਰੋ। ਸਭ ਤੋਂ ਵਧੀਆ ਇਹ ਹੈ ਕਿ ਸਪੈਕਟੀਕਲ ਯੂਜ਼ ਕਰੋ, ਠੀਕ ਹੈ? ਐਨਕ ਤੁਹਾਡੇ ਲੱਗੀ ਹਾਂ, ਜੇ ਤੁਸੀਂ ਪਾਰਟੀ ਫੰਕਸ਼ਨ ਤੇ ਜਾਣਾ, ਸਿਰਫ ਉਦਣ ਹੀ ਕੰਟੈਕਟ ਲੈਂਸ ਯੂਜ਼ ਕਰੋ।
ਐਨਕ, ਹਾਂਜੀ।
ਔਰ ਸੈਕੰਡ ਆਪਸ਼ਨ ਹੈਗੀ ਹੈ ਲੈਸਿਕ, ਜਿਹੜੀ ਅੱਜ ਕੱਲ੍ਹ ਨਾ ਟੀਕਾ, ਨਾ ਟਾਂਕਾ, ਨਾ ਦਰਦ, ਨਾ ਦਾਖਲਾ, blade free procedure. It will take only three four minutes ਔਰ ਕੁਝ ਸੈਕਿੰਡਸ ਦੇ ਵਿੱਚ ਹੀ ਜਿਹੜਾ ਬੇਸਿਕ ਪ੍ਰੋਸੀਜਰ ਆ ਉਹ ਹੋ ਜਾਂਦਾ ਔਰ ਸਾਰੀ ਲਾਈਫ ਦੇ ਲਈ ਉਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ। ਤੁਸੀਂ ਆਪਣੇ ਕੰਟੈਕਟ ਲੈਂਸਸ ਤੋਂ ਅ, ਛੁਟਕਾਰਾ ਜਿਹੜਾ ਉਹ ਤੁਸੀਂ ਪਾ ਸਕਦੇ ਹੋ।
ਸੋ ਅ, ਆਸ ਕੀਤੀ ਜਾਂਦੀ ਹੈ ਕਿ ਅ, ਸਾਡੇ ਜਿਹੜੇ ਸਰੋਤੇ ਨੇ ਉਹਨਾਂ ਲਈ ਬਹੁਤ ਲਾਹੇਵੰਦ ਇਹ ਟਾਕ ਹੋਏਗੀ। ਇਸ ਤੋਂ ਪਹਿਲਾਂ ਤੁਸੀਂ ਸਾਡੇ ਇਸੇ ਹੀ ਫਗਵਾੜਾ ਹੈਡਲਾਈਨ ਦੀ ਸਾਈਡ ਤੇ ਕੰਨਾਂ ਦੇ ਮਾਹਰ ਡਾਕਟਰ ਡਾਕਟਰ ਕਮਲ ਕਿਸ਼ੋਰ, ਜਿਹੜੇ ਕਿ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਦੇ ਵਿੱਚ ਹੀ ਕਾਰਜਸ਼ੀਲ ਨੇ, ਉਹਨਾਂ ਬਾਰੇ ਵੀ ਟਾਕ ਸੁਣ ਸਕਦੇ ਹੋ, ਕਿਉਂਕਿ ਮਾਨਸੂਨਾਂ ਦੇ ਵਿੱਚ ਕੰਨਾਂ ਨੂੰ ਸੁਣਨ ਦੀ ਪ੍ਰੋਬਲਮ ਆਉਂਦੀ ਹੈ, ਉਹ ਉਹ ਵੀ ਟਾਕ ਤੁਸੀਂ ਜ਼ਰੂਰ ਸੁਣੋ। ਆਉਣ ਵਾਲੇ ਸਮੇਂ ਵਿੱਚ ਲੇਸਿਕ ਲੇਜ਼ਰ ਤੇ ਵੀ ਸਾਡੀ ਇੱਕ ਵਿਸ਼ੇਸ਼ ਗੱਲਬਾਤ ਕੋਸ਼ਿਸ਼ ਕਰਾਂਗੇ ਕਿ ਜ਼ਰੂਰ ਇਸ ਸੀਰੀਜ਼ ਦੇ ਵਿੱਚ ਅਸੀਂ ਉਸ ਨੂੰ ਵੀ ਲਾ ਸਕੀਏ। ਡਾਕਟਰ ਰਾਜਨ ਸਾਡੇ ਨਾਲ ਗੱਲਬਾਤ ਚਾਹੇ, ਬਹੁਤ ਬਹੁਤ ਧੰਨਵਾਦ।
Thank you ਜੀ, thank you.